ਟਰੱਕਿੰਗ ਵੱਲ ਚੱਲਦੇ ਹਾਂ। ਸੈਂਡੀਗੋ ਦੇ ਵਿੱਚ ਅੱਜ ਇੱਕ ਛੋਟਾ ਪਲੇਨ ਕ੍ਰੈਸ਼ ਕਰ ਕ੍ਰੈਸ਼ ਕਰ ਗਿਆ, ਅ, ਜਿਹਦੇ ਨਾਲ ਦਸ ਜਾਣਿਆਂ ਦੀਆਂ ਮੌਤਾਂ ਹੋ ਗਈਆਂ। ਅ, ਸੈਂਡੀਗੋ ਫਾਇਰ ਚੀਫ ਡੈਨ ਐਡੀ, ਉਹਨਾਂ ਨੇ ਨਿਊਜ਼ ਕਾਨਫਰੰਸ ਦੇ ਦੌਰਾਨ ਦੱਸਿਆ ਵੀ ਇਹ ਤੜਕੇ ਚਾਰ ਵਜੇ ਘਟਨਾ ਵਾਪਰੀ ਤੇ ਜਿੱਥੇ ਇਹ ਪਲੇਨ ਡਿੱਗਿਆ ਉੱਥੇ ਦਸ ਦੇ ਕਰੀਬ ਘਰ ਬੁਰੀ ਤਰ੍ਹਾਂ ਡੈਮੇਜ ਹੋ ਗਏ, ਕੁਛ ਸੜ ਕੇ ਸੁਆਹ ਹੋ ਗਏ, ਅ, ਦਰਜਨ ਤੋਂ ਵੱਧ ਜਿਹੜੀਆਂ ਕਾਰਾਂ ਆ ਉਹ ਸੜ ਕੇ ਸੁਆਹ ਹੋ ਗਈਆਂ, ਸੌ ਲੋਕਾਂ ਨੂੰ ਡਿਸਪਲੇਸ ਕੀਤਾ ਗਿਆ ਹੈਗਾ। ਅ, ਸੋ ਮਿਡ ਵੈਸਟ ਤੋਂ ਇਹ ਪਲੇਨ ਆ ਰਿਹਾ ਸੀ ਅ, ਜਦੋਂ ਇਹ ਸੈਂਡੀਗੋ ਦੀ ਇੱਕ ਜੋ ਮਿਲਟਰੀ ਵਾਲੀ ਨੇਬਰਹੁੱਡ ਆ ਉੱਥੇ ਅ, ਤੜਕੇ ਡਿੱਗ ਪਿਆ, ਕ੍ਰੈਸ਼ ਹੋ ਗਿਆ, ਜਿਹਦੇ ਨਾਲ ਦਸ ਲੋਕਾਂ ਦੀ ਇਮੀਡੀਏਟਲੀ ਮੌਤ ਹੋ ਗਈ ਹੈਗੀ ਹੈ।
ਸੋ ਬਹੁਤ ਹੀ ਮੰਦਭਾਗੀ ਜਿਹੜੀ ਇਹ ਘਟਨਾ ਜਿਹੜੀ ਵਾਪਰੀ ਆ। ਅ ਹਰਜੋਤ ਜੀ, ਰਮਨ ਜੀ, ਆਪਾਂ ਗੱਲਬਾਤ ਜਿਹੜੀ ਆ ਟਰੱਕਿੰਗ ਬਾਰੇ ਉਸ ਦੀ ਸ਼ੁਰੂਆਤ ਜਿਹੜੀ ਉਹ ਕਰਦੇ ਆ। ਸਭ ਤੋਂ ਪਹਿਲਾਂ ਤਾਂ ਰਮਨ ਜੀ, ਅ, ਕੀ ਹਾਲਾਤ ਨੇ, ਕੀ ਸਾਈਨਸ ਨੇ ਟਰੱਕਿੰਗ ਇੰਡਸਟਰੀ ਦੇ ਲੇਟਲੀ, ਕੀ ਚੱਲ ਰਿਹਾ ਆ? ਅ, ਉੱਥੇ ਹੀ ਆ ਸਟੈਗਨੇਸ਼ਨ ਚ ਆ ਜਾਂ ਕੁਝ ਅਪਲਿਫਟ ਮਿਲ ਰਿਹਾ?
ਰਾਜਕਰਨ, ਪੋਜ਼ਿਟਿਵਿਟੀ ਆ ਰਹੀ ਆ ਇੰਡਸਟਰੀ ਦੇ ਵਿੱਚ। ਇਹ ਨਹੀਂ ਕਿ ਪੋਜ਼ਿਟਿਵ ਨਹੀਂ, you know positivity ਨਹੀਂ ਹੈਗੀ, ਪੋਜ਼ਿਟਿਵਿਟੀ ਆ ਰਹੀ ਆ, ਪਰ ਪ੍ਰੋਬਲਮਸ ਵੀ ਨਾਲ ਨਾਲ ਜਿਹੜੀਆਂ ਆ ਰਹੀਆਂ ਹੈਗੀਆਂ। ਅ, ਕਈ ਚੀਜ਼ਾਂ, ਕਈ ਅ, ਜਿਹੜੇ ਅ, ਅ, ਚੀਜ਼ਾਂ ਮੂਵ ਔਨ ਹੋ ਰਹੀਆਂ। ਅ, ਸਾਰਿਆਂ ਨਾਲੋਂ ਜਿਹੜਾ ਸੀਗਾ ਕਿ ਆਪਣੀ ਇਸ ਵੇਲੇ ਪਿਛਲੇ ਚਾਰ ਸਾਲਾਂ ਦੇ ਵਿੱਚ ਜਿਹੜਾ ਕਾਰਗੋ ਥੈਫਟ ਹੈਗਾ ਆ, ਉਹ ਪੰਦਰਾਂ ਪੰਦਰਾਂ ਸੌ ਪਰਸੈਂਟ ਜਿਹੜਾ ਇਨਕਰੀਜ਼ ਹੋਇਆ ਆ। ਅ, ਉਹਦੇ ਉੱਤੇ ਕਾਫੀ ਕੰਮ ਚੱਲ ਰਿਹਾ ਹੈਗਾ। ਇਸ ਵੇਲੇ ਲੈਜਿਸਲੇਸ਼ਨ ਜਿਹੜੀ ਆ ਉਹ ਗੋ ਥਰੂ ਹੋ ਰਹੀ ਹੈ, ਜਿਹੜੀ ਕਾਰਗੋ ਥੈਫਟ ਦੇ ਉੱਤੇ ਹੈਗੀ ਆ। ਅ, ਜਿਹੜੀ ਅ, ਜਿਹੜਾ Household Good Shipping Consumer Protection Act ਜਿਹੜਾ ਹੈਗਾ ਆ, ਉਹ Senate Committee on Commerce, Science and Transportation ਦੇ ਵਿੱਚ ਯੂਨੈਨਿਮਸਲੀ ਜਿਹੜਾ ਅਪਰੂਵ ਹੋ ਗਿਆ।
ਜੀ।
ਸੋ ਇਹ ਬਿੱਲ ਜਿਹੜਾ ਆ ਹੌਲੀ ਹੌਲੀ ਮੂਵ ਫਾਰਵਰਡ ਹੋ ਰਿਹਾ ਆ ਐਂਡ ਯੂਨੈਨਿਮਸ ਤਰੀਕੇ ਨਾਲ ਹੋ ਰਿਹਾ, ਕਿਉਂਕਿ ਹਰ ਇੱਕ ਬੰਦਾ ਹਰਟ ਕਰ ਰਿਹਾ ਇਹਦੇ ਨਾਲ, ਚਾਹੇ ਉਹ ਡੈਮੋਕ੍ਰੈਟ ਹੈ, ਚਾਹੇ ਉਹ ਰਿਪਬਲਿਕਨ ਹੈ। ਸੋ ਹੋਪਫੁਲੀ ਜਿਹੜਾ ਇਹ ਬਿੱਲ ਹੈਗਾ, ਇਹ ਅ, ਜਿਹੜਾ F M C S A ਨੂੰ ਅਥਾਰਟੀ ਦੇ ਦੂਗਾ ਕਿ ਉਹ ਸਿਵਲ ਪੈਨਲਟੀਜ਼ ਜਿਹੜੀਆਂ ਆ ਉਹ ਬੈਡ ਐਕਟਰਸ ਦੇ ਉੱਤੇ ਲਾ ਸਕਣਗੇ, ਜਿੱਦਾਂ ਕਿ ਹੁਣ basically F M C S A ਦੇ ਹੱਥ 'ਚ ਕੁਝ ਨਹੀਂ ਹੈਗਾ। ਜੇ ਆਪਣੇ ਕਾਰਗੋ ਥੈਫਟ ਹੁੰਦਾ ਤਾਂ ਆਪਾਂ ਲਿਟਰਲੀ ਕੁਝ ਨਹੀਂ ਕਰ ਸਕਦੇ। ਕਾਰਗੋ ਥੈਫਟ ਦੇ ਨਾਲ ਨਾਲ ਜਿਹੜਾ ਫਰਾਡ ਹੁੰਦਾ, ਉਹਦੇ ਉੱਤੇ ਵੀ ਸਾਰਾ ਕੁਝ ਇਹ ਜਿਹੜਾ ਹੈਗਾ ਕੁਝ ਨਹੀਂ ਕਰ ਪਾ ਰਹੇ। ਸੋ ਇਹਦੇ ਨਾਲ ਨਾਲ ਜਿਹੜੀ ਚੀਜ਼ ਆ ਕਿ ਜਿਹੜੀ ਸਾਰਿਆਂ ਨਾਲੋਂ ਵੱਡੀ ਅ, ਆਪਣੀ ਅ, ਹੈਗੀ ਆ ਪ੍ਰੋਬਲਮ ਹੈਗੀ ਆ ਅੱਜ, ਨਹੀਂ ਇਸ਼ੂ ਜਿਹੜਾ ਇਹੋ ਹੀ ਸੀਗਾ, ਇਹਦੇ ਚ ਇੱਕ ਕਾਫੀ ਵੱਡਾ ਜਿਹੜਾ ਗੈਂਗ ਹੈਗਾ ਉਹ ਫੜਿਆ ਗਿਆ ਹੈਗਾ, ਅਰਮੀਨੀਅਨ ਗੈਂਗ ਜਿਹੜਾ ਹੈਗਾ।
ਠੀਕ ਹੈ।
ਅ, ਉਹ ਫੜਿਆ ਗਿਆ ਹੈਗਾ ਐਲਏ ਦੇ ਵਿੱਚ, ਤੇਰਾਂ ਜਾਣੇ ਉਹਦੇ ਵਿੱਚ ਅਰੈਸਟ ਹੋਏ ਹੈਗੇ ਆ। ਉਹ you know ਕਾਫੀ ਵੱਡਾ ਜਿਹੜਾ ਗੈਂਗ ਸੀਗਾ ਜਿਹੜਾ ਫੜਿਆ ਗਿਆ, ਜਿਹਦੇ ਨਾਲ ਕਿ ਬਹੁਤ ਅ, ਜਿਹੜੀਆਂ ਚੀਜ਼ਾਂ ਉੱਭਰ ਕੇ ਸਾਹਮਣੇ ਆ ਰਹੀਆਂ ਹੈਗੀਆਂ। ਇਹਦੇ ਨਾਲ ਨਾਲ ਜੇ ਆਪਾਂ ਟਰੱਕਿੰਗ ਇੰਡਸਟਰੀ ਦੇ ਵਿੱਚ ਇਸ਼ੂਜ਼ ਦੀ ਗੱਲ ਕਰੀਏ ਤੇ ਟਰੱਕਿੰਗ ਇੰਡਸਟਰੀ ਦੇ ਵਿੱਚ ਇਸ਼ੂਜ਼ ਵੀ ਜਿਹੜੇ ਆ ਉਹ ਸਾਹਮਣੇ ਅ, ਜਿਹੜੇ ਆ ਆ ਰਹੇ ਹੈਗੇ ਆ ਹੁਣ, ਜਿਹੜੇ ਕਿ ਆਪਾਂ ਬੜੇ ਚਿਰ ਤੋਂ ਉਭਾਰਦੇ ਆ ਰਹੇ ਆ, ਬੜੇ ਚਿਰ ਤੋਂ ਆਪਾਂ ਉਹਨਾਂ ਇਸ਼ੂਜ਼ ਬਾਰੇ ਗੱਲ ਕਰਦੇ ਆ ਰਹੇ, ਚਰਚਾ ਕਰਦੇ ਆ ਰਹੇ ਆ, ਜਿਵੇਂ ਕਿ ਆਪਣਾ ਇੰਗਲਿਸ਼ ਲੈਂਗੁਏਜ ਦੀ ਜਿਹੜੀ ਪ੍ਰੋਬਲਮ ਹੈਗੀ ਆ ਉਹਦੀ, ਉਸ ਦੇ ਨਾਲ ਨਾਲ ਜਿਹੜੀ ਇਸ ਵੇਲੇ ਡਿਫਰੈਂਟ ਡਿਫਰੈਂਟ ਸਟੇਟਸ ਦੇ ਵਿੱਚ ਲਾਇਸੈਂਸ ਇਸ਼ੂ ਜਿਹੜੇ ਹੋ।
ਚਰਚਾ ਕਰ ਹਮ।